ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਸਟੋਰੀ। ਸ਼ਾਮ ਢਲ ਚੁੱਕੀ ਸੀ। ਸ਼ਿੰਦਰੀ ਬੱਦਲਾਂ ਦੀ ਗੜਗੜਾਹਟ ਨਾਲ ਡਰ ਕੇ ਰੁਕ ਜਾਂਦੀ। ਉਸ ਤੋਂ ਹੋਰ ਕਦਮ ਨਾ ਪੁੱਟਿਆ ਜਾਂਦਾ। ਹਿੰਮਤ ਕਰਕੇ ਅੱਗੇ ਕਦਮ ਪੁੱਟਦੀ। ਬਿਜਲੀ ਦੀ ਗੜਗੜਾਹਟ ਨਾਲ ਫਿਰ ਰੁਕ ਜਾਂਦੀ। ਜਿੰਨੀ ਸੋਚਾਂ ਦੀ ਬਿਜਲੀ ਕ੍ਰੋਧ ਰਹੀ ਸੀ, ਥੰਮਣ ਦਾ ਨਾਂ ਹੀ ਨਹੀਂ ਲੈ ਰਹੀ ਸੀ। ਅਚਾਨਕ ਪੈਰ ਸੜਕ ਦੇ ਕਿਨਾਰੇ ਲੱਗੇ ਬੈਂਚ ਦੇ ਨਾਲ ਵੱਜਣ ਤੇ ਸ਼ਿੰਦਰੀ ਨੂੰ ਦਰਦ ਜਿਹਾ ਅਹਿਸਾਸ ਹੋਇਆ ਤੇ ਉਸਨੇ ਉਸਦੀਆਂ ਸੋਚਾਂ ਦੀ ਲੜੀ ਟੁੱਟੀ। ਬੈਂਚ 'ਤੇ ਬੈਠ ਕੇ ਦੇਖਿਆ ਕਿ ਖੂਨ ਵਗ ਰਿਹਾ ਸੀ। ਉਸਦੀਆਂ ਅੱਖਾਂ ਵਿੱਚੋਂ ਆਪ ਮੁਹਾਰੇ ਹੰਝੂ ਕਿਰਨ ਲੱਗੇ। ਉੱਠੀ ਤੇ ਲੜਖੜਾਉਂਦੀ ਫਿਰ ਅੱਗੇ ਵਧਣ ਲੱਗੀ। ਫਿਰ ਸੋਚਾਂ ਦੀ ਲੜੀ ਚੱਲਣ ਲੱਗੀ ਕਿ ਤਿੰਨ ਧੀਆਂ ਤੇ ਇੱਕ ਪੁੱਤ ਦੀ ਮਾਂ ਨੇ ਕਿੰਨੇ ਚਾਵਾਂ ਨਾਲ ਸ਼ਿੰਦਰੀ ਦਾ ਵਿਆਹ ਵਿਦੇਸ਼ ਵਸਦੇ ਕਰਨਵੀਰ ਨਾਲ ਕੀਤਾ ਸੀ। ਰੱਜ ਕੇ ਸੋਹਣੀ ਕੋਈ ਕੱਪੜਾ ਵੀ ਪਾਉਂਦੀ ਤਾਂ ਫੱਬ ਫੱਬ ਪੈਂਦਾ। ਉਹ ਸਰਕਾਰੀ ਸਕੂਲ ਅਧਿਆਪਕਾ ਸੀ, ਸੋਹਣੀ ਤਨਖਾਹ ਸੀ। ਕੀ ਪਤਾ ਸੀ ਸੂਰਤ ਤੋਂ ਸੋਹਣੀ ਤੇ ਪੜ੍ਹੀ ਲਿਖੀ ਸ਼ਿੰਦਰੀ ਦੀ ਤਕਦੀਰ ਇੰਨੀ ਮਾੜੀ ਹੋਵੇਗੀ। ਸ਼ਿੰਦਰੀ ਦਾ ਨਾਮ ਹਰਸ਼ਿੰਦਰ ਕੌਰ ਸੀ। ਪਿਆਰ ਦੇ ਨਾਲ ਮਾਂ ਉਸ ਨੂੰ ਸ਼ਿੰਦਰੀ ਕਹਿ ਕੇ ਬੁਲਾਉਂਦੀ ਸੀ। ਵਿਆਹ ਤੋਂ ਕੁਝ ਸਮੇਂ ਬਾਅਦ ਉਹ ਪਤੀ ਕੋਲ ਵਿਦੇਸ਼ ਚਲੀ ਗਈ। ਪਹਿਲੇ ਕੁਝ ਮਹੀਨੇ ਬਹੁਤ ਸੋਹਣੇ ਬੀਤੇ। ਇੱਕ ਦਿਨ ਕਰਨਵੀਰ ਨੇ ਸ਼ਿੰਦਰੀ ਨੂੰ ਕਿਹਾ ਕਿ ਇੱਥੇ ਇੱਕ ਦੀ ਨੌਕਰੀ ਨਾਲ ਗੁਜ਼ਾਰਾ ਨਹੀਂ ਹੁੰਦਾ, ਤੂੰ ਵੀ ਨੌਕਰੀ ਕਰ। ਪੜ੍ਹੀ ਲਿਖੀ ਹੋਣ ਕਰਕੇ ਉਸ ਨੂੰ ਨੌਕਰੀ ਵੀ ਜਲਦੀ ਮਿਲ ਗਈ। ਦੋਵਾਂ ਦਾ ਨੌਕਰੀ 'ਤੇ ਜਾਣ ਦਾ ਸਮਾਂ ਵੱਖ-ਵੱਖ ਸੀ। ਕਰਨਵੀਰ ਸ਼ਾਮ ਨੂੰ ਕੰਮ 'ਤੇ ਜਾਂਦਾ ਤੇ ਸ਼ਿੰਦਰੀ ਨੂੰ ਅੰਮ੍ਰਿਤ ਵੇਲੇ ਜਾਣ ਵੱਲ ਤੋਂ ਪਹਿਲਾਂ ਕਰਨਵੀਰ ਦੀ ਰੋਟੀ ਬਣਾ ਕੇ ਜਾਂਦੀ। ਸ਼ਿੰਦਰੀ ਦੇ ਬੱਚਾ ਹੋਣ ਵਾਲਾ ਹੋ ਗਿਆ। ਕਰਨਵੀਰ ਉਸ ਦਾ ਖਿਆਲ ਨਹੀਂ ਸੀ ਰੱਖਦਾ। ਦੋਵਾਂ ਦੀ ਆਪਸ ਵਿੱਚ ਗੱਲਬਾਤ ਬਹੁਤ ਘੱਟ ਗਈ। ਰਿਸ਼ਤੇ ਵਿੱਚ ਖਟਾਸ ਆਉਣ ਲਾਜ਼ਮੀ ਸੀ। ਹੌਲੀ-ਹੌਲੀ ਲੜਾਈ ਝਗੜੇ ਵਧਦੇ ਲੱਗੇ। ਸ਼ਿੰਦਰੀ ਨੇ ਪੁੱਤ ਨੂੰ ਜਨਮ ਦਿੱਤਾ, ਪਰ ਕਰਨਵੀਰ ਨੂੰ ਕੋਈ ਫਰਕ ਨਾ ਪਿਆ। ਉਹ ਛੁੱਟੀ ਵਾਲੇ ਦਿਨ ਕਲੱਬਾਂ ਵਿੱਚ ਚਲਾ ਜਾਂਦਾ ਤੇ ਉਹ ਇਕੱਲੀ ਘਰ ਵਿੱਚ ਬੱਚੇ ਨੂੰ ਦੇਖਦੀ। ਰਾਤਾਂ ਨੂੰ ਕਰਨਵੀਰ ਦਾ ਇੰਤਜ਼ਾਰ ਕਰਦੀ। ਉਹ ਨਸ਼ੇ ਵਿੱਚ ਧੁੱਤ ਘਰ ਵੜਦਾ। ਰਾਤੀਂ ਉਸ ਨੂੰ ਘਰ ਵਿੱਚ ਡਰ ਲੱਗਦਾ ਤਾਂ ਉਹ ਬੱਚੇ ਨੂੰ ਲੈ ਕੇ ਘਰ ਦੇ ਬਾਹਰ ਸੜਕ 'ਤੇ ਬਣੇ ਬੱਸ ਸਟਾਪ 'ਤੇ ਬਹਿ ਕੇ ਬੜੀ ਰੋਂਦੀ ਰਹਿੰਦੀ। ਜੇ ਉਹ ਕਰਨਵੀਰ ਨੂੰ ਕੁਝ ਕਹਿੰਦੀ ਤਾਂ ਉਹ ਮਾਰਦਾ। ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ। ਘਰ ਦੇ ਵਿੱਚ ਹਵਾ ਨਾਲ ਪਰਦਾ ਵੀ ਹਿੱਲਦਾ ਤਾਂ ਡਰ ਜਾਂਦੀ। ਅੱਜ ਪਤੀ ਨੇ ਅਚਾਨਕ ਇੰਨੀ ਵੱਡੀ ਗੱਲ, ਜਾ ਕਿਧਰੇ ਜਾ ਕੇ ਮਰ ਜਾ।
ਮੈਨੂੰ ਤੇਰੀ ਲੋੜ ਨਹੀਂ," ਕਹਿੰਦਿਆਂ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ। ਰਾਤ ਦਾ ਸਮਾਂ ਸੀ। ਸ਼ਿੰਦਰੀ ਸੋਚਾਂ ਵਿੱਚ ਸੜਕ 'ਤੇ ਇਕੱਲੀ ਹੀ ਬੱਚੇ ਨੂੰ ਲੈ ਕੇ ਤੁਰ ਪਈ। ਇੱਕ ਪਲ ਮਰਨ ਦੀ ਸੋਚੀ। ਅਚਾਨਕ ਬੱਸ ਦੀ ਰੋਸ਼ਨੀ ਪਈ ਤੇ ਬੱਸ ਕੋਲ ਆ ਕੇ ਰੁਕੀ। ਉਸ ਨੂੰ ਪਤਾ ਹੀ ਨਾ ਲੱਗਿਆ ਤੇ ਉਹ ਬੱਸ ਚੜ੍ਹ ਕੇ ਆਪਣੇ ਨਾਲ ਪੰਜਾਬ ਤੋਂ ਹੀ ਆਈ ਗਈ ਕੁੜੀ ਸ਼ਰਨ ਦੇ ਘਰ ਪਹੁੰਚ ਗਈ। ਘੰਟੀ ਵਜਾਈ, ਅੰਦਰੋਂ ਸ਼ਰਨ ਦੇ ਪਤੀ ਨੇ ਦਰਵਾਜ਼ਾ ਖੋਲ੍ਹਿਆ। ਇੰਨੀ ਰਾਤ ਨੂੰ ਬੱਚੇ ਨਾਲ ਇਕੱਲੀ ਸ਼ਿੰਦਰੀ ਨੂੰ ਦੇਖ ਕੇ ਡਰ ਗਿਆ। ਉਸ ਨੂੰ ਦੇਖਦੇ ਹੀ ਉਸ ਦੀਆਂ ਅੱਖਾਂ ਭੱਬਾਂ ਨਿਕਲ ਗਈਆਂ। ਉਸ ਨੇ ਸ਼ਿੰਦਰੀ ਨੂੰ ਸੋਫੇ 'ਤੇ ਬਿਠਾਇਆ, ਪਾਣੀ ਦਿੱਤਾ, ਪਰ ਉਸ ਦੀਆਂ ਸਿਸਕੀਆਂ ਬੰਦ ਨਹੀਂ ਹੋ ਰਹੀਆਂ ਸਨ। ਪਤੀ ਨੇ ਸ਼ਰਨ ਨੂੰ ਆਵਾਜ਼ ਮਾਰੀ। ਜਦੋਂ ਉਹ ਬਾਹਰ ਆਈ ਤਾਂ ਸ਼ਿੰਦਰੀ ਨੂੰ ਇਸ ਹਾਲਤ ਵਿੱਚ ਰਾਤ ਨੂੰ ਬੱਚੇ ਦੇ ਨਾਲ ਦੇਖ ਕੇ ਘਬਰਾ ਗਈ। ਸ਼ਿੰਦਰੀ ਉਸ ਦੇ ਨਾਲ ਗਲ ਲੱਗ ਕੇ ਬਹੁਤ ਰੋਈ। ਉਹਨਾਂ ਨੇ ਉਸ ਨੂੰ ਬਹੁਤ ਮੁਸ਼ਕਲ ਨਾਲ ਸ਼ਾਂਤ ਕੀਤਾ ਤੇ ਸਾਰੀ ਗੱਲ ਦੱਸਣ ਲਈ ਕਿਹਾ। ਸ਼ਿੰਦਰੀ ਨੇ ਸਾਰੀ ਗੱਲ ਦੱਸੀ ਤੇ ਪੰਜਾਬ ਵਾਪਸ ਜਾਣ ਬਾਰੇ ਕਹਿੰਦਿਆਂ ਉਹਨਾਂ ਤੋਂ ਮਦਦ ਮੰਗੀ। ਸ਼ਰਨ ਦੇ ਪਤੀ ਨੇ ਕਿਹਾ ਕਿ ਅਸੀਂ ਤੇਰੇ ਜਾਣ ਦਾ ਇੰਤਜ਼ਾਮ ਕਰ ਦੇਵਾਂਗੇ, ਤੂੰ ਹਾਲੇ ਸਾਡੇ ਕੋਲ ਹੀ ਰਹੀਂ। ਸ਼ਰਨ ਦੇ ਪਤੀ ਨੇ ਉਸਦੇ ਪੰਜਾਬ ਜਾਣ ਦਾ ਇੰਤਜ਼ਾਮ ਕਰ ਦਿੱਤਾ ਤੇ ਉਸ ਨੂੰ ਹਵਾਈ ਜਹਾਜ਼ ਵਿੱਚ ਬਿਠਾ ਆਏ। ਕਰਨਵੀਰ ਨੇ ਸ਼ਿੰਦਰੀ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਵੀ ਨਾ ਕੀਤੀ। ਉਸਨੇ ਇਸ ਬਾਰੇ ਆਪਣੇ ਪੇਕਿਆਂ ਨੂੰ ਵੀ ਨਾ ਦੱਸਿਆ ਤੇ ਪੰਜਾਬ ਪਹੁੰਚ ਗਈ। ਜਦੋਂ ਘਰ ਆਈ ਤਾਂ ਭਰਾ ਭਰਜਾਈ ਸ਼ਿੰਦਰੀ ਨੂੰ ਆਏ ਦੇਖ ਕੇ ਹੈਰਾਨ ਹੋ ਗਏ। ਗਲੇ ਲਗਾਇਆ। ਮਾਂ ਉਸ ਦੇ ਵਿਦੇਸ਼ ਜਾਣ ਪਿੱਛੋਂ ਮਰ ਚੁੱਕੀ ਸੀ। ਭਰਜਾਈ ਸੁਭਾਅ ਪੱਖੋਂ ਬੜੀ ਚੰਗੀ ਸੀ। ਭਰਜਾਈ ਦੇ ਗਲੇ ਲੱਗੀਆਂ ਦੀਆਂ ਸਿਸਕੀਆਂ ਬੰਦ ਨਹੀਂ ਹੋ ਰਹੀਆਂ ਸੀ। ਉਸਨੇ ਸ਼ਿੰਦਰੀ ਨੂੰ ਉਸੇ ਸਮੇਂ ਕੁਝ ਨਾ ਪੁੱਛਿਆ। ਹੌਲੀ-ਹੌਲੀ ਸ਼ਿੰਦਰੀ ਨੇ ਸਾਰੀ ਗੱਲ ਦੱਸ ਦਿੱਤੀ। ਭਰਾ ਨੇ ਹੌਸਲਾ ਦਿੱਤਾ। ਨਵੇਂ ਸਿਰੋਂ ਤੋਂ ਬਿਨਾਂ ਤਨਖਾਹ ਲਈ ਛੁੱਟੀ ਦੁਬਾਰਾ ਜੁਆਇਨ ਕੀਤੀ। ਭਰਜਾਈ ਬੱਚੇ ਨੂੰ ਰੱਖਦੀ ਤੇ ਉਹ ਨੌਕਰੀ 'ਤੇ ਜਾਂਦੀ। ਬੱਚਾ ਵੱਡਾ ਹੋਣ ਲੱਗਾ, ਸਕੂਲ ਜਾਣ ਲੱਗਾ। ਸ਼ਿੰਦਰੀ ਨੇ ਕਿਰਾਏ 'ਤੇ ਮਕਾਨ ਲੈ ਲਿਆ। ਉਮਰ ਦਾ ਸੂਰਜ ਢਲਣ ਲੱਗਾ। ਸਮਾਂ ਆਪਣੀ ਰਫ਼ਤਾਰ ਨਾਲ ਅੱਗੇ ਵਧ ਰਿਹਾ ਸੀ। ਸ਼ਿੰਦਰੀ ਸੇਵਾ ਮੁਕਤ ਹੋ ਗਈ। ਉਹ ਕੌੜੀਆਂ ਯਾਦਾਂ ਨੂੰ ਪਿੱਛੇ ਛੱਡ ਚੁੱਕੀ ਸੀ। ਬੱਚਾ ਬਹੁਤ ਲਾਇਕ ਸੀ। ਉਹ ਮਾਂ ਨੂੰ ਆਪਣੇ ਪਿਤਾ ਬਾਰੇ ਕਦੇ ਨਾ ਪੁੱਛਦਾ। ਉਹ ਬਾਹਰ ਦੀ ਕੰਪਨੀ ਵਿੱਚ ਨੌਕਰੀ ਕਰਨ ਲੱਗ ਗਿਆ। ਸੋਹਣੀ ਤਨਖਾਹ ਸੀ। ਅੱਜ ਜਦੋਂ ਬੱਚੇ ਨੇ ਦੱਸਿਆ ਕਿ ਕੰਪਨੀ ਵਿਦੇਸ਼ ਵਿੱਚ ਨੌਕਰੀ ਲਈ ਬੁਲਾ ਰਹੀ ਹੈ ਤਾਂ ਸ਼ਿੰਦਰੀ ਦੀਆਂ ਕੌੜੀਆਂ ਯਾਦਾਂ ਫਿਰ ਤਾਜ਼ਾ ਹੋ ਗਈਆਂ। ਅਚਾਨਕ ਗੁਰਦੁਆਰਾ ਸਾਹਿਬ ਤੋਂ ਪਾਠ ਦੀ ਆਵਾਜ਼ ਆਈ। ਉਸ ਦੀਆਂ ਯਾਦਾਂ ਦੀ ਲੜੀ ਟੁੱਟੀ। ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਘਰ ਵੱਲ ਤੁਰ ਪਈ ਕਿ ਅੱਜ ਪੁੱਤਰ ਨੂੰ ਸਭ ਦੱਸ ਦੇਵਾਂਗੀ। ਅੰਦਰ ਆ ਕੇ ਉਸ ਨੇ ਆਪਣੇ ਪੁੱਤ ਨੂੰ ਉਸ ਦੇ ਪਿਤਾ ਬਾਰੇ ਸਭ ਸੱਚ ਦੱਸ ਦਿੱਤਾ। ਪੁੱਤ ਨੇ ਮਾਂ ਨੂੰ ਗਲੇ ਲਗਾਇਆ। ਸ਼ਿੰਦਰੀ ਦੇ ਹੰਝੂ ਰੁਕਣ ਦਾ ਨਾਂ ਨਹੀਂ ਲੈ ਰਹੇ ਸਨ।
ਮੁੰਡਾ ਸੋਚ ਰਿਹਾ ਸੀ ਕਿ ਜਿਸ ਵਿਦੇਸ਼ੀ ਧਰਤੀ ਨੇ ਉਸ ਦੀ ਮਾਂ ਨੂੰ ਇੰਨੇ ਦੁੱਖ ਦਿੱਤੇ ਹਨ, ਉਹ ਉੱਥੇ ਨਹੀਂ ਜਾਏਗਾ। ਸ਼ਿੰਦਰੀ ਦਾ ਮਨ ਇੰਨਾ ਹਲਕਾ ਹੋ ਗਿਆ ਕਿ ਉਹ ਸਕੂਨ ਦੀ ਨੀਂਦ ਸੁੱਤੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਿਸ ਤਰ੍ਹਾਂ ਲੱਗੀ ਤੁਹਾਨੂੰ, ਜ਼ਰੂਰ ਦੱਸਣਾ ਕਮੈਂਟ ਬਾਕਸ 'ਚ। ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸਾਡੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।